ਆਪਣੇ ਲੱਗੇ ਹੋਏ ਸੀ ਜੀ ਮਿਸਤਰੀ ਤੇ ਗਰਮੀ ਬਹੁਤ ਸੀਗੀ ਤੇ ਮੈਂ ਕਿਹਾ ਚਲੋ ਜੀ ਠੰਡਾ ਠਾਰ sharbat ਬਣਾ ਕੇ ਪਿਆਉਂਦੇ ਹਾਂ ਜੀ, ਜਿਹਦੇ ਨਾਲ ਸਰੀਰ ਨੂੰ ਠੰਡਕ ਵੀ ਮਿਲੇ ਤੇ ਐਨਰਜੀ ਵੀ ਮਿਲੇ। ਤੇ ਇੱਧਰ ਆਪਾਂ ਜਿਹੜੇ ਚੀਆ ਸੀਡ ਸੀ, ਇਹ ਆਪਾਂ ਪਹਿਲਾਂ ਹੀ ਭਿਉਂ ਕੇ ਰੱਖ ਲਏ ਸੀਗੇ ਤੇ ਇੱਧਰ ਆਪਾਂ ਭਿਉਂਤੇ ਸੀ ਜੀ ਡਰਾਈ ਫਰੂਟ, ਤਾਂ ਜੋ ਇਹਨਾਂ ਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜਾਵੇ, ਫੁੱਲ ਕੇ ਵਧੀਆ ਤਿਆਰ ਹੋ ਜਾਣ ਜੀ। ਤੇ ਜਿਹੜਾ ਆਪਾਂ sharbat ਬਣਾਉਣਾ ਜੀ, ਇਹ ਆਪਾਂ ਬਣਾਵਾਂਗੇ ਦੁੱਧ ਤੋਂ ਤੇ ਇਹਦੇ ਲਈ ਆਪਾਂ ਲੈਣਾ ਜੀ ਦੁੱਧ। ਕੜਾਹੀ ਆਪਾਂ ਰੱਖ ਕੇ ਇਹਨੂੰ ਗਰਮ ਰੱਖਤਾ ਸੀਗਾ ਤਾਂ ਜੋ ਇਹ ਵਧੀਆ ਗਰਮ ਹੋ ਕੇ ਤੇ ਆਪਣਾ ਜਿਹੜਾ sharbat ਆ ਉਹ ਮਿੰਟੋ ਮਿੰਟੀ ਤਿਆਰ ਹੋ ਜਾਏ। ਤੇ ਇਹਦੇ ਵਿੱਚ ਆਪਾਂ ਪਾਇਆ ਜੀ 1.5 ਲੀਟਰ ਦੁੱਧ ਦਾ। ਇਹ ਤੁਸੀਂ ਵੱਧ ਘੱਟ ਜਿੰਨੇ ਕੁ ਬਣਾਉਣਾ ਹੋਵੇ sharbat, ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜੀ। ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਦੇਵਾਂਗੇ। ਤੇ ਮੈਂ ਕਹਿ ਰਹੀ ਸੀ ਜੀ ਲਓ ਜੀ ਗਰਮੀ ਬਹੁਤ ਆ ਗਈ ਤੇ ਪੱਖਾ ਵੀ ਆਪਾਂ ਛੱਡ ਲਿਆ ਸੀਗਾ। ਤੇ ਇੱਧਰ ਆਪਾਂ ਬਣਾਵਾਂਗੇ ਜੀ, ਇਹਦੇ ਵਿੱਚ ਪਾਵਾਂਗੇ ਵਨੀਲਾ ਫਲੇਵਰ ਵਾਲਾ ਕਸਟਰਡ ਪਾਊਡਰ। ਇਹ ਤੁਸੀਂ ਕੋਈ ਵੀ ਫਲੇਵਰ ਵਾਲਾ ਲੈ ਸਕਦੇ ਹੋ ਜੀ। ਤੇ ਇਹਦੇ ਵਿੱਚ ਆਪਾਂ 3 ਚਮਚ ਪਾ ਕੇ ਇਹਨੂੰ ਘੋਲ ਲੈਣਾ। ਪਹਿਲਾਂ ਮੈਂ ਦੋ ਹੀ ਪਾਏ ਸੀ ਤੇ ਬਾਅਦ ਵਿੱਚ ਇੱਕ ਹੋਰ ਪਾ ਕੇ ਇਹਨੂੰ ਮਿਕਸ ਕਰਤਾ ਸੀਗਾ, ਕਿਉਂਕਿ 1.5 ਕਿਲੋ 'ਚੋਂ ਆਪਾਂ 3 ਚਮਚ ਪਾਏ ਨੇ ਜੀ। ਜੇਕਰ ਤੁਸੀਂ ਥੋੜ੍ਹਾ ਜਿਹਾ ਗਾੜਾ ਬਣਾਉਣਾ ਚਾਹੁੰਦੇ ਤਾਂ ਇਹਦੇ ਵਿੱਚ ਵੱਧ ਘੱਟ ਪਾ ਸਕਦੇ ਹੋਗੇ, ਪਰ ਜਿਹੜਾ sharbat ਹੈ ਨਹੀਂ ਤਾਂ ਫਿਰ ਉਹ ਜ਼ਿਆਦਾ ਪਾਵਾਂਗੇ ਤਾਂ ਕਸਟਰਡ ਹੀ ਬਣ ਜੂਗਾ। ਤੇ sharbat ਬਣਾਉਣ ਲਈ ਬਸ 1.5 ਲੀਟਰ 'ਚ 3 ਚਮਚ ਜਿਹੜਾ ਉਹ ਕਾਫੀ ਨੇ ਜੀ, ਕਿਉਂਕਿ ਠੰਡਾ ਹੋ ਕੇ ਵੀ ਬਾਅਦ 'ਚ ਇਹ ਗਾੜਾ ਹੋ ਜਾਂਦਾ ਗਾ। ਤੇ ਇੱਧਰ ਜਦੋਂ ਮੈਂ ਪਾਉਣ ਲੱਗੀ ਜੀ ਖੰਡ, ਤੇ ਖੰਡ ਹੋ ਗਈ ਸੀ ਖਤਮ। ਮੈਂ ਕਿਹਾ ਚਲੋ ਜੀ ਫਿਰ ਮੈਂ ਸਟੋਰ 'ਚ ਇਹਨੂੰ ਪਾ ਲਿਆਵਾਂ ਤੇ ਫਿਰ ਬਣਾਉਂਦੇ ਹਾਂ ਜੀ। ਆਪਾਂ ਖੰਡ ਪਾਈ ਸੀ ਜੀ ਇਹਦੇ ਵਿੱਚ 1.5 ਕੌਲੀ। ਇਹ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ, ਜਿੰਨਾ ਕੁ ਮਿੱਠਾ ਆਪਾਂ ਖਾਣਾ ਪਸੰਦ ਕਰਦੇ ਹੋਈਏ ਉਹਦੇ ਹਿਸਾਬ ਨਾਲ ਆਪਾਂ ਪਾ ਲੈਣੇ ਜੀ। ਆਪਾਂ 1.5 ਕੌਲੀ ਇਹਦੇ ਵਿੱਚ ਪਾ ਕੇ ਤੇ ਇਹਨੂੰ ਉਬਲਣ ਵਾਸਤੇ ਰੱਖਤਾ ਸੀਗਾ। ਤੇ ਇੱਧਰ ਜਿਹੜਾ ਆਪਣਾ ਕਸਟਰਡ ਆ ਉਹ ਵੀ ਘੁਲ ਕੇ ਹੋ ਗਿਆ ਸੀ ਤਿਆਰ। ਤੇ ਮੈਂ ਕਹਿ ਰਹੀ ਸੀ, ਮੈਂ ਕਿਹਾ ਦੇਖੋ ਕਿੱਡੀ ਵੱਡੀ ਕੜਛੀ ਲਈ ਹੈ, ਚਮਚੇ ਹੀ ਰੱਖ ਛੱਡਿਆ ਗਾ। ਫਿਰ ਆਪਾਂ ਕੜਛੀ ਧੋਤੀ ਤੇ ਉਹ ਇਹਦੇ ਵਿੱਚ ਮਾਰੀ ਜੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾ ਆਉਣ ਦਿੱਤਾ। ਤੇ ਇਹਦੇ ਵਿੱਚ ਆਪਾਂ ਫਲੇਵਰ ਵਾਸਤੇ ਪਾ ਸਕਦੇ ਹਾਂ ਜੀ ਇਲਾਇਚੀ ਪਾਊਡਰ। ਜਿਹੜੀ ਛੋਟੀ ਇਲਾਇਚੀ ਹੁੰਦੀ ਹੈ ਜੀ, ਉਹਦੀ ਤਸੀਰ ਠੰਡੀ ਹੁੰਦੀ ਹੈ। ਸੋ ਠੰਡੀਆਂ ਚੀਜ਼ਾਂ ਪਾ ਕੇ ਜਿਹੜਾ sharbat ਬਣਦਾ ਉਹ ਆਪਣੇ ਸਰੀਰ ਨੂੰ ਠੰਡਕ ਹੀ ਦਿੰਦਾ ਗਾ। ਸੋ ਇਹ ਆਪਸ਼ਨਲ ਆ ਜੀ, ਜੇਕਰ ਤੁਹਾਨੂੰ ਪਸੰਦ ਆ ਤਾਂ ਇਹਦੇ ਵਿੱਚ ਤੁਸੀਂ ਜ਼ਰੂਰ ਪਾ ਲਿਓ। ਮੈਂ ਅੱਧਾ ਚਮਚ ਵਾਂਗੂ ਪਾ ਲਿਆ ਸੀ ਇਲਾਇਚੀ ਪਾਊਡਰ। ਇੱਧਰ ਜਿਹੜੇ ਆਪਾਂ ਡਰਾਈ ਫਰੂਟ ਭਿਉਂਤੇ ਸੀ ਜੀ, ਉਹਨਾਂ ਨੂੰ ਆਪਾਂ ਛਿੱਲਣਾ ਕਰਤਾ ਸੀ ਸਟਾਰਟ, ਕਿਉਂਕਿ ਇਹ ਵਿੱਚ ਕੱਟ ਕੇ ਪਾਵਾਂਗੇ। ਭਿਉਣ ਨਾਲ ਇੱਕ ਤਾਂ ਇਹਨਾਂ ਦਾ ਛਿਲਕਾ ਵਧੀਆ ਲਹਿ ਜਾਂਦਾ ਜੀ, ਉੱਤੋਂ ਜਿਹੜੀ ਇਹਨਾਂ ਦੀ ਤਸੀਰ ਹੁੰਦੀ ਆ ਉਹ ਠੰਡੀ ਹੋ ਜਾਂਦੀ ਆ। ਸੋ ਜ਼ਰੂਰ ਭਿਉਂ ਲਿਓ ਜੀ 2-3 ਘੰਟੇ ਪਹਿਲਾਂ, ਜੇਕਰ ਟਾਈਮ ਮਤਲਬ ਨਹੀਂ ਹੈਗਾ ਤਾਂ 2-3 ਘੰਟੇ ਤੇ ਇਹਨੂੰ ਭਿਉਂ ਕੇ ਰੱਖਣੇ ਰੱਖਣੇ ਨੇ ਜੀ। ਤੇ ਇੱਧਰ ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ ਸੀਗਾ ਤੇ ਜਿਹੜਾ ਆਪਾਂ ਕਸਟਰਡ ਲਿਆ ਸੀ ਜੀ, ਦੁੱਧ 'ਚ ਘੋਲਿਆ ਸੀਗਾ ਠੰਡੇ 'ਚ, ਤੇ ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰ ਦੇਣਾ। ਇਹਨੂੰ ਵੀ ਆਪਾਂ 3-4 ਮਿੰਟ ਵਾਸਤੇ ਪਕਾਵਾਂਗੇ ਜੀ, ਤਾਂ ਜੋ ਵਧੀਆ ਇਹ ਗਾੜਾ ਹੋ ਜੇ। ਤੇ ਹੁਣ ਤਾਂ ਪਤਲਾ ਜਿਹਾ ਲੱਗ ਰਿਹਾ, ਪਰ ਜਿਉਂ-ਜਿਉਂ ਇਹ ਠੰਡਾ ਹੋਊਗਾ ਥੋੜ੍ਹਾ ਜਿਹਾ ਇਹ ਗਾੜਾ ਹੋ ਜੂ, ਜ਼ਿਆਦਾ ਗਾੜਾ ਨਹੀਂ ਕਰਨਾ, ਨਹੀਂ ਤਾਂ ਇਹ ਫਿਰ ਕਸਟਰਡ ਹੀ ਬਣ ਜੂਗਾ ਜੀ। ਤੇ ਇਹਨੂੰ ਆਪਾਂ ਬਸ ਪਤਲਾ ਜਿਹਾ ਬਣਾਉਣਾ ਜੀ। ਤੇ ਇੱਧਰ ਜਿਹੜੀ ਆਪਾਂ ਜੈਲੀ ਲਈ ਹੈ ਜੀ, ਇਹ ਸਟ੍ਰਾਬੇਰੀ ਜੈਲੀ ਪੈਕਟ ਆਉਂਦੇ ਨੇਗੇ ਤੇ ਇਹ ਮੈਂ ਪਹਿਲਾਂ ਹੀ ਬਣਾ ਕੇ ਫਰਿੱਜ 'ਚ ਰੱਖਤੀ ਸੀਗੀ। ਵਧੀਆ ਜੰਮ ਕੇ ਤਿਆਰ ਹੋ ਗਈ ਸੀ, ਕਿਉਂਕਿ sharbat ਵਿੱਚ ਜਦੋਂ ਆਪਾਂ ਇਹ ਪਾਉਂਦੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਜੀ। ਗੈਸ ਆਪਾਂ ਬੰਦ ਕਰਤਾ ਜੀ ਤੇ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ, ਕਿਉਂਕਿ 4 ਕੁ ਦਾ ਟਾਈਮ ਸੀ ਜੀ ਤੇ ਆਪਾਂ ਚਾਹ ਵੀ ਬਣਾਉਣੀ ਸੀ। ਤੇ ਮੈਂ ਕਿਹਾ ਚਲੋ ਜੀ ਹੌਲੀ ਹੌਲੀ ਇਹ ਠੰਡਾ ਹੋ ਜਾਊਗਾ। ਤੇ ਇਹਨੂੰ ਆਪਾਂ ਬੱਠਲ 'ਚ ਰੱਖ ਕੇ ਠੰਡਾ ਕਰੀ ਗਏ। ਥੋੜ੍ਹਾ ਜਿਹਾ ਪਾਣੀ ਮੈਂ ਪਾ ਲਿਆ ਕਰਾਂ, ਫਿਰ ਡੋਲ੍ਹਿਆ ਕਰਾਂ ਤੇ ਇਹਨੂੰ ਪਾਣੀ 'ਚ ਰੱਖ ਕੇ ਠੰਡਾ ਕੀਤਾ, ਕਿਉਂਕਿ ਗਰਮ ਬਹੁਤ ਜ਼ਿਆਦਾ ਸੀ। ਤੇ ਬਾਅਦ ਵਿੱਚ ਆਪਾਂ ਇਹਨੂੰ ਫਰਿੱਜ 'ਚ ਲਾਤਾ ਸੀ ਵੀ ਇਹ ਠੰਡਾ ਹੋ ਜੇ। ਤੇ ਉੱਧਰ ਆਪਾਂ ਚਾਹ ਵੀ ਰੱਖਤੀ ਸੀ ਜੀ, ਕਿਉਂਕਿ ਚਾਹ ਦਾ ਟਾਈਮ ਸੀ ਤੇ ਚਾਹ ਪੀਣੀ ਸੀਗੀ 4 ਵਜੇ।
ਸਾਰਿਆਂ ਨੇ। ਤੇ ਫਿਰ ਮੈਂ ਆਪਾਂ ਚਾਹ ਸੀ ਜਿਹੜੀ ਉਹ ਸਾਰਿਆਂ ਨੂੰ ਪਾ ਕੇ ਦਿੱਤੀ। ਮੈਂ ਕਿਹਾ ਚਲੋ ਜੀ ਚਾਹ 'ਚ ਦੁੱਧ ਪਾ ਲਾ ਤੇ ਚਾਹ ਫੜਾ ਦਈਏ, ਤੇ ਦੂਜੀ ਜਿਹੜੀ ਵੀਡੀਓ ਆਪਾਂ ਬਾਅਦ 'ਚ ਬਣਾਉਂਦੇ ਹਾਂ ਜੀ। ਸਾਰਿਆਂ ਨੂੰ ਜਿਹੜੀ ਚਾਹ ਸੀ ਜੀ ਉਹ ਆਪਾਂ ਪਾਤੀ ਸੀ ਤੇ ਇਹਨੂੰ ਆਪਾਂ ਢੱਕ ਕੇ ਰੱਖਤਾ ਸੀ ਵੀ ਵਧੀਆ ਇਹ ਠੰਡਾ ਠਾਰ ਹੋ ਜੇ। ਚਾਹ ਵੀ ਬਹੁਤ ਸਵਾਦ ਬਣੀ ਸੀ ਜੀ, ਕਿਉਂਕਿ ਜਦੋਂ ਕੰਮ ਕਰਦੇ ਫਿਰ ਚਾਹ ਤਾਂ ਹੁੰਦੀ ਹੈ ਵੀ ਚਾਹ ਪੀਏ। ਸੋ ਇੱਧਰ ਆਪਾਂ ਚਾਹ ਵੀ ਦਿੱਤੀ ਸੀ ਜੀ ਫੜਾ, ਤੇ ਹੁਣ ਜਿਹੜੇ ਡਰਾਈ ਫਰੂਟ ਸੀਗੇ ਉਹ ਆਪਾਂ ਕੱਟਣੇ ਕਰਤੇ ਸੀ ਸਟਾਰਟ, ਕਿਉਂਕਿ ਜਦੋਂ ਇਹ ਆਪਾਂ sharbat ਬਣਾਉਂਦੇ ਤਾਂ ਥੋੜ੍ਹਾ ਟਾਈਮ ਲੱਗ ਜਾਂਦਾ, ਕਿਉਂਕਿ ਪਹਿਲਾਂ ਗਰਮ ਕਰਦੇ ਫਿਰ ਠੰਡਾ ਕਰਨਾ ਪੈਂਦਾ। ਤੇ ਜਿਹੜਾ ਆਪਣਾ ਕਸਟਰਡ ਜਿਹੜਾ ਆਪਾਂ ਬਣਾਇਆ ਸੀ sharbat, ਉਹ ਆਪਾਂ ਫਰਿੱਜ 'ਚ ਲਾ ਤਾ ਸੀਗਾ। ਤੇ ਇੱਧਰ ਆਪਾਂ ਸਮਾਨ ਦੀ ਤਿਆਰੀ ਕਰਨ ਲੱਗ ਗਏ ਸੀ। ਡਰਾਈ ਫਰੂਟ ਕੱਟਣ ਤੋਂ ਬਾਅਦ ਇੱਧਰ ਜਿਹੜੀ ਆਪਾਂ ਜੈਲੀ ਜਮਾਈ ਹੋਈ ਸੀ ਉਹਦੇ ਵੀ ਆਪਾਂ ਛੋਟੇ ਛੋਟੇ ਪੀਸ ਕਰ ਲਏ ਸੀ ਜੀ। ਇਹ ਤੁਸੀਂ ਜੇ ਹੈਗੀ ਹੈ ਤਾਂ ਤੁਸੀਂ ਪਾ ਸਕਦੇ ਹੋ, ਪਰ ਇਹਦੇ ਨਾਲ ਜਿਹੜਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਨਹੀਂ ਆਪਾਂ ਇਹਨੂੰ ਸਕਿੱਪ ਵੀ ਕਰ ਸਕਦੇ ਹਾਂ। ਜਿਹੜੀ ਆਪਾਂ ਪਾਈ ਜੀ ਸਟ੍ਰਾਬੇਰੀ ਜੈਲੀ, ਇਹ ਵੀ ਕਈ ਜੈਲੀਆਂ 'ਚ ਆਉਂਦੀ, ਜਿਵੇਂ ਔਰੇਂਜ ਹੋ ਗਿਆ ਜੀ, ਪਾਈਨਐਪਲ 'ਚ ਹੋ ਗਿਆ। ਸੋ ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਜੈਲੀ ਇਹਦੇ ਵਿੱਚ ਪਾ ਸਕਦੇ ਹਾਂ। ਤੇ ਇੱਧਰ ਜਿਹੜਾ ਆਪਣਾ sharbat ਆ ਜੀ ਵਧੀਆ ਠੰਡਾ ਠਾਰ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੈਲੀ। ਇਹ ਆਪਾਂ ਗਲਾਸਾਂ 'ਚ ਹੀ ਪਾ ਲਾਂਗੇ, ਇਹਦੇ ਵਿੱਚ ਵੀ ਪਾ ਸਕਦੇ ਹਾਂ ਜੀ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇਹ ਕਿਹੜਾ ਘੁਲਣੀ ਐਵੇਂ ਦੀ ਐਵੇਂ ਹੀ ਰਹਿਣੀ ਹੈਗੀ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸਾਰੇ ਗਲਾਸਾਂ 'ਚ ਪਾ ਲਈ ਸੀ ਜੀ, ਤਾਂ ਜੋ ਜਦੋਂ ਵੀ ਪੀਏ ਤੇ ਵਧੀਆ ਸਵਾਦ ਆਵੇ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਸੀ ਜੀ ਕਸਟਰਡ ਪਾਊਡਰ, ਤੇ ਜਿਹੜੇ ਇੱਧਰ ਆਪਾਂ ਬਰੀਕ ਬਰੀਕ ਕੱਟੇ ਹੋਏ ਸੀ ਜੀ ਡਰਾਈ ਫਰੂਟ, ਉਹ ਵੀ ਆਪਾਂ ਇਹਦੇ ਵਿੱਚ ਪਾ ਲਏ ਸੀ। ਕੁਝ ਬਚਾ ਲਏ ਸੀਗੇ ਵੀ ਉੱਪਰ ਆਪਾਂ ਇਹਨੂੰ ਲਗਾ ਦਾਂਗੇ, ਉੱਪਰ ਜੇ ਵੀ ਵਧੀਆ ਲੱਗਦੇ ਨੇ ਜੀ ਆਉਂਦੇ। ਤੇ ਹੁਣ ਆਪਾਂ ਕੜਛੀ ਨਾਲ ਸਾਰੇ ਗਲਾਸਾਂ ਵਿੱਚ ਚੰਗੀ ਤਰ੍ਹਾਂ ਜਿਹੜਾ custard sarbat ਬਣਿਆ ਹੋਇਆ ਸੀ ਜੀ ਉਹ ਪਾ ਲਿਆ ਸੀਗਾ। ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਜ਼ਿਆਦਾ ਕਸਟਰਡ ਪਾਊਡਰ ਨਹੀਂ ਪਾਉਣਾ, ਨਹੀਂ ਤਾਂ ਫਿਰ ਉਹ ਕਸਟਰਡ ਹੀ ਵਾਂਗੂ ਬਣ ਜੂਗਾ। ਇਸ ਕਰਕੇ ਜੇਕਰ 1.5 ਲੀਟਰ ਦੁੱਧ ਲਿਆ ਤਾਂ ਉਹਦੇ ਵਿੱਚ 3 ਚਮਚ ਕਾਫੀ ਨੇ ਜੀ ਕਸਟਰਡ ਦੇ। ਤੇ sharbat ਇੰਨਾ ਜ਼ਿਆਦਾ ਸਵਾਦ ਸੀ ਤੇ ਇੰਨਾ ਟੇਸਟੀ ਬਣਿਆ ਹੋਇਆ ਸੀਗਾ ਕਿ ਸਾਰੇ ਕਹਿਣ ਵੀ ਵਾਓ, ਬਹੁਤ ਹੀ ਜ਼ਿਆਦਾ ਸਵਾਦ ਬਣਿਆ ਹੋਇਆ। ਕਿਉਂਕਿ ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਬੋਟਲਾਂ ਲੈ ਆਉਂਦੇ ਹਾਂ, ਉਹਦੀ ਬਣਾਉਂਦੇ, ਤਾਂ ਕਈ ਵਾਰ ਆਪਣਾ ਜੀਅ ਵੀ ਅੱਕ ਜਾਂਦਾ ਇਹ ਜਿਹੇ sharbat ਪੀ ਪੀ। ਤਾਂ ਆਪਾਂ ਕਦੇ ਕਦਾਈ ਇਹ ਵੀ ਬਣਾ ਕੇ ਪੀ ਸਕਦੇ ਹਾਂ ਜੀ, ਕਿਉਂਕਿ ਦੁੱਧ ਵਾਲਾ ਠੰਡਾ ਠਾਰ, ਤੇ ਇਹਦੇ ਵਿੱਚ ਜਿਹੜੇ ਚੀਆ ਸੀਡ ਪਾਏ ਸੀ ਜੀ ਉਹਦਾ ਤਾਂ ਕੋਈ ਵੀ ਅੰਤ ਨਹੀਂ, ਕਿਉਂਕਿ ਇਹ ਵੀ ਸਰੀਰ ਨੂੰ ਠੰਡਕ ਦਿੰਦੇ ਨੇ, ਐਨਰਜੀ ਦਿੰਦੇ ਨੇਗੇ ਤੇ ਆਪਣੇ ਸਰੀਰ ਨੂੰ ਹਾਈਡਰੇਟ ਰੱਖਦੇ ਨੇਗੇ। ਸੋ ਜਿਹੜੇ ਚੀਆ ਸੀਡ ਨੇ ਇਹ ਆਪਾਂ ਰਾਤ ਭਰ ਲਈ ਭਿਉਂ ਕੇ ਰੱਖ ਸਕਦੇ ਨੇ, 2-3 ਘੰਟੇ ਵਾਸਤੇ ਆਪਾਂ ਇਹਨੂੰ ਭਿਉਣਾ ਹੀ ਭਿਉਣਾ ਜੀ। ਤੇ ਇੱਧਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਉੱਪਰ ਦੀ ਆਪਾਂ ਪਾਤੇ ਸੀ ਜੀ ਆਈਸ ਕਿਊਬ, ਤੇ ਤਾਂ ਜੋ ਮਤਲਬ ਇਹ ਠੰਡਾ ਠਾਰ ਸਰੀਰ ਨੂੰ ਠੰਡਕ ਦੇਵੇ। ਇਹ ਆਪਸ਼ਨਲ ਆ ਜੀ, ਪਾ ਵੀ ਸਕਦੇ ਨੇ, ਆਪਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੈਗੇ, ਕਿਉਂਕਿ ਇਹ ਆਪਾਂ ਪਹਿਲਾਂ ਹੀ ਫਰਿੱਜ 'ਚ ਰੱਖ ਕੇ ਇਹਨੂੰ ਆਪਾਂ ਠੰਡਾ ਕਰ ਲਿਆ ਸੀ। ਤੇ ਉੱਪਰ ਦੀ ਆਪਾਂ ਇਹਦੇ ਥੋੜ੍ਹੇ ਥੋੜ੍ਹੇ ਹੋਰ ਡਰਾਈ ਫਰੂਟ ਪਾ ਦਾਂਗੇ ਜੀ, ਤਾਂ ਜੋ ਮਤਲਬ ਟੇਸਟੀ ਵੀ ਲੱਗੇ ਤੇ ਐਨਰਜੀ ਵੀ ਦੇਵੇ। ਡਰਾਈ ਫਰੂਟ ਆਪਾਂ ਪਹਿਲਾਂ ਭਿਉਂਤੇ ਹੋਏ ਸੀ, ਤਸੀਰ ਠੰਡੀ ਸੀ, ਠੰਡਾ ਠਾਰ ਜਿਹੜਾ sharbat ਉਹ ਬਣਾ ਕੇ ਆਪਾਂ ਤਿਆਰ ਕਰ ਲਿਆ ਸੀ। ਉੱਪਰ ਦੀ ਆਪਾਂ ਥੋੜ੍ਹੀ ਥੋੜ੍ਹੀ ਜੈਲੀ ਹੋਰ ਪਾਤੀ ਸੀ ਜੀ। ਤੇ ਲਓ ਜੀ ਜਿਹੜਾ ਆਪਣਾ sharbat ਆ ਬਣ ਕੇ ਹੋ ਗਿਆ ਸੀ ਜੀ ਤਿਆਰ। ਤੇ ਮੈਂ ਕਿਹਾ ਚਲੋ ਜੀ ਕੰਮ ਵਾਲੇ ਨੂੰ ਪਿਆਈਏ ਤੇ ਦਈਏ ਜੀ ਐਨਰਜੀ ਉਹਨਾਂ ਨੂੰ, ਕਿਉਂਕਿ ਗਰਮੀ ਦੇ ਦੌਰਾਨ ਤਾਂ ਐਵੇਂ ਹੁੰਦਾ ਵੀ ਠੰਡੀ ਠਾਰ ਚਾਹ ਪੀ, ਠੰਡੀ ਠਾਰ ਮਤਲਬ sharbat ਪੀਏ, ਕਿਉਂਕਿ ਚਾਹ ਤਾਂ ਆਪਾਂ ਪਹਿਲਾਂ 4 ਵਜੇ ਬਣਾ ਕੇ ਪਿਆਤੀ ਸੀਗੀ, ਹੁਣ 5:30 ਹੋ ਗਏ ਸੀ ਤੇ ਹੁਣ ਆਪਾਂ ਪਿਆਤਾ ਸੀ ਜੀ sharbat. ਇਹ ਵੀ ਕਹਿ ਰਹੇ ਸੀਗੇ ਸਾਰੇ ਵੀ ਬਹੁਤ ਹੀ ਟੇਸਟੀ ਬਣਿਆ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀਆਂ ਇੰਨੀਆਂ ਚੀਜ਼ਾਂ ਪਾਈਆਂ ਨੇ ਤਾਂ ਮਤਲਬ ਇੱਕ ਸ਼ੇਕ ਦੀ ਤਰ੍ਹਾਂ ਹੀ ਲੱਗ ਰਿਹਾ ਸੀ। ਸੋ ਬਹੁਤ ਟੇਸਟੀ ਲੱਗਿਆ ਤੇ ਮੈਂ ਇਹਨਾਂ ਨੂੰ ਵੀ ਪੁੱਛ ਰਹੀ ਸੀ ਜੀ ਕਿਵੇਂ ਲੱਗ ਰਿਹਾ ਹੈਗਾ, ਤੇ ਇਹ ਵੀ ਕਹਿੰਦੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਹੋਇਆ ਹੈਗਾ। ਸੱਚੀ ਬਹੁਤ ਸਵਾਦ, ਤੇ ਜਿਵੇਂ ਆਪਾਂ ਵੀ ਹੁੰਦਾ ਗਾ ਵੀ ਕੋਈ ਡਿਫਰੈਂਟ ਜਿਹੀ ਚੀਜ਼ ਬਣਾ ਕੇ ਪੀਏ, ਤੇ ਇਹ ਆਪਾਂ ਬਣਾ ਕੇ ਪੀ ਸਕਦੇ, ਤੇ ਹੋਰ ਗਲਾਸਾਂ 'ਚ ਭਰ ਕੇ ਆਪਾਂ ਸਾਰੇ ਨੂੰ ਪਰਿਵਾਰ ਨੂੰ ਪਿਆਈਏ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।